ਕਹਿਣਾ ਚਾਹਣਾ ਆ ਜਿਹੜਾ ਪੰਜਾਬ ਸਰਕਾਰ ਕਰ ਰਹੀ ਹੈ ਪੰਜਾਬ ਪੁਲਿਸ ਕਰ ਰਹੀ ਹੈ ਮੈਨੂੰ ਲੱਗਦਾ ਹੈ ਹਿੰਦੁਸਤਾਨ ਵਿੱਚ ਐ ਜੀਆਂ ਧਜੀਆਂ ਕਾਨੂੰਨ ਨਹੀਂ ਕਿਸੇ ਨੇ ਨਹੀਂ ਉਡਾਈਆਂ ਜਿੰਨੀਆਂ ਪੰਜਾਬ ਦੀ ਪੁਲਿਸ ਨੇ ਉਡਾਈਆਂ ਮੈਂ ਪੰਜਾਬ ਪੁਲਿਸ ਨੂੰ ਬੇਨਤੀ ਕਰਨਾ ਚਾਹਣਾ ਹੈ ਆ ਬਾਹਰਲੇ ਲੁਟੇਰਿਆਂ ਦੇ ਕਹਿਣ ਤੇ ਜੋ ਕੰਮ ਕਰ ਰਹੇ ਹੋ ਬਹੁਤ ਬੁਰਾ ਕਰ ਰਹੇ ਹੋ ਤੇ ਜਿਹੜੇ ਲੋਕ ਜਿਹੜੇ ਅਫਸਰ ਆ ਹਿਸਾਬ ਪਾਉਣਗੇ ਤੇ ਅੱਗੇ ਪਾਉਂਦੇ ਰਹਿਣਗੇ ਮੇਰੇ ਤੋਂ ਇੱਕ ਵਾਦਾ ਲੈ ਲਿਓ ਉਹਨਾਂ ਨੂੰ ਕਾਨੂੰਨ ਦੇ ਦੇ ਸਾਹਮਣੇ ਆਉਣਾ ਪੈਣਾ ਫਿਰ ਬਾਅਦ ਚ ਨਾ ਕਿਓ ਕਿਉਂਕਿ ਬਾਅਦ ਪੋਲੀਟੀ ਨਹੀਂ ਹੋਣੀ ਤੀਜੀ ਵਾਰੀ ਗ੍ਰਿਫਤਾਰ ਕੀਤਾ ਜਾ ਰਿਹਾ ਜੀ ਤੁਸੀਂ ਹੈਰਾਨ ਰੱਖੋਗੇ ਬੱਚਿਆਂ ਨੂੰ ਅੰਦਰ ਕੀਤਾ ਜਾ ਰਿਹਾ ਹੈ ਜਿਹੜੇ ਜਿਹੜਾ ਵਰਕਰ ਨਹੀਂ ਮਿਲ ਰਿਹਾ ਉਹਦੀ ਘਰ ਵਾਲੀ ਨੂੰ ਅੰਦਰ ਉਹਦੀ ਮਾਤਾ ਨੂੰ ਅੰਦਰ ਚੱਕ ਕੇ ਲੈ ਗਏ ਐ ਇਹ ਤੋਂ ਮਾੜਾ ਕੀ ਹੋ ਸਕਦਾ ਹੈ ਕੋਈ ਨੈਤਿਕਤਾ ਹੁੰਦੀ ਆ ਤੁਸੀਂ ਜਿੱਤ ਗਏ ਹੋ ਧੱਕੇ ਨਾਲ ਜਿੱਤ ਗਏ ਹੋ ਜਿਹੜੀ ਤੁਹਾਡੀ ਬੁਕਲਾਹਟ ਆ ਦਿਖਾਉਂਦੀ ਆ ਕੀ ਤੁਸੀਂ ਥੋੜੇ ਦਿਲ 'ਚ ਸਾਡਾ ਦਰਕਸ਼ਨ ਨਹੀਂ ਹੋਈ ਜਿੱਤਨ ਦੀ ਕਿਉਂਕਿ ਤੁਹਾਨੂੰ ਪਤਾ ਕਿਵੇਂ ਜਿੱਤਿਓ ਇਸ ਕਰਕੇ ਤੁਸੀਂ ਸੋਚਦੇ ਹੋ ਕਿ ਅਕਾਲੀ ਵਰਕਰਾਂ ਦੇ ਉੱਤੇ ਅਸੀਂ ਪਰਚੇ ਦਾਂਗੇ ਇਹਨਾਂ ਨੇ ਸਾਰੇ ਪਿੰਡਾਂ ਵਿੱਚ ਰੇਡਾਂ ਮਾਰੀਆਂ ਪਿਛਲੇ 2 ਦਿਨਾਂ 'ਚ ਉਹਨਾਂ ਉੱਥੇ ਘਰਾਂ 'ਚੋਂ ਲੋਕਾਂ ਨੂੰ ਭਜਾਇਆ ਲੇਡੀਜ਼ ਨੂੰ ਭਜਾਇਆ ਬੱਚਿਆਂ ਨੂੰ ਭਜਾਇਆ ਅਦਾਲਤ ਨੇ ਐਸਐਚਓ ਅਦਾਲਤ ਜਿਹੜੇ ਐਸਐਚਓ ਨੇ ਐਸਐਚਓ ਨੂੰ ਝਾੜ ਪਾਈ ਕੀ ਆ ਕੋਈ ਕਾਨੂੰਨ ਹੈ ਬਗੈਰ ਕਿਸੇ ਚੀਜ਼ ਦੇ ਬੰਦੇ ਚੱਕੇ ਜਾਂਦੇ ਆ ਐਫਆਈਆਰ ਕਿਤੇ ਦੀ ਲਿਖ ਦਿੰਦੇ ਆ ਆ ਤਾਂ ਇਹ ਮਿਸ਼ਨ ਤੇ ਲੱਗੇ ਆ ਜਿਵੇਂ ਇਹਨਾਂ ਨੇ ਪੂਰੀ ਜ਼ਿੰਦਗੀ ਰਾਜ ਕਰਨਾ ਮੈਂ ਪੁਲਿਸ ਮੁਲਾਜ਼ਮਾਂ ਨੂੰ ਕਹਿਣਾ ਚਾਹਣਾ ਇੱਕ ਲਿਮਿਟ ਹੈ ਤੁਸੀਂ ਉਹ ਲਿਮਿਟ ਨਾ ਕਰਾਸ ਕਰੋ ਕਿਉਂਕਿ ਜੇ ਲਿਮਿਟ ਕਰਾਸ ਤੁਸੀਂ ਕਰੀ ਜਾਂਦੇ ਹੋ ਫਿਰ ਬਾਅਦ 'ਚ ਇਹ ਨਾ ਕਹੋ ਕਿ ਮੁਲਾਜ਼ਮ ਨਾਲ ਅਜੇ ਪੁਲਿਸ ਦੇ ਨਾਲ ਆਹ ਕੁਝ ਕੀਤਾ ਗਿਆ ਕਰਮੀਆਂ ਨੂੰ ਵੀ ਪਰੇਸ਼ਾਨ ਕੀਤਾ ਜਾ ਰਿਹਾ ਜਿਨ੍ਹਾਂ ਨੇ ਤੁਸੀਂ ਆਹ ਉਹ ਹੀ ਮੈਂ ਕਹਿੰਦਾ ਤੁਸੀਂ ਹਰ ਆਖ ਦੇਖ ਲਓ মিডিਆ ਦੇ ਜਿਹੜੇ-ਜਿਹੜੇ ਚੈਨਲ ਨੇ ਕਾਲੀ ਦਲ ਦੀ ਅਧਿਕ ਸਚਾਈ ਦੱਸੀ ਸੀ ਜੋ ਇਲੈਕਸ਼ਨ ਵਿੱਚ ਗੁੰਡਾ ਕਰਦੀ ਉਹ ਦਿਖਾਈ ਸੀ ਉਹਨਾਂ ਦੇ ਵੀ ਪਰਚਾ ਦਿੱਤਾ ਜਾ ਰਿਹਾ ਹੈ ਇੱਥੇ ਮੈਨੂੰ ਲੱਗਦਾ ਜਾਣਦਾ ਡੀਜੀਪੀ ਸਾਹਿਬ ਦੱਸ ਦੇ ਕਿ ਇੱਥੇ ਪੁਲਿਸ ਲਾ ਪੁਲਿਸ ਜਿਵੇਂ ਆਰਮੀ ਦਾ ਲਾ ਲੱਗ ਜਾਂਦਾ ਹੈ ਉਵੇਂ ਕੀ ਇੱਥੇ ਪੁਲਿਸ ਸਟੇਟ ਬਣਾਤੀ ਹੈ ਡੈਮੋਕ੍ਰੇਸੀ ਖਤਮ ਕਰਦੀ ਹੈ ਉਹਦੇ ਹਿਸਾਬ ਨਾਲ ਫਿਰ ਅਸੀਂ ਦੇਖਾਂਗੇ ਇਹਨਾਂ ਨੂੰ ਇਹਨਾਂ ਪਰਚਿਆਂ ਦੇ ਉੱਤੇ ਪਾਰਟੀ ਦੇ ਵੱਲੋਂ ਮੈਂ ਵਰਕਰਾਂ ਨੂੰ ਕਹਿਣਾ ਚਾਹਣਾ ਕੋਈ ਫਿਕਰ ਨਾ ਕਰੋ ਜਿੱਥੇ ਤੁਹਾਨੂੰ ਕੋਈ ਤੰਗੂਗਾ ਮੈਂ ਉੱਥੇ ਪਹੁੰਚੂਗਾ ਥੋੜੀ ਲੜਾਈ ਅਕਾਲੀ ਦੇ ਲੜੂਗਾ ਅੱਜ ਪਹਿਲੀ ਬੇਲ ਸਾਡੇ ਵਕੀਲ ਸਾਹਿਬ ਨੇ ਆ ਨਾਲ ਖੜੇ ਆ ਇਹਨਾਂ ਨੇ ਪਹਿਲੀ ਹੀ ਸਾਡੇ ਜਿਹੜੇ ਮੀਦਗ ਅਛੜੇ ਉਹ ਅੰਦਰ ਕੀਤਾ ਸੀ ਵਰਕਰ ਨੂੰ ਬਲਵਿੰਦਰ ਸਿੰਘ ਬਲਵਿੰਦਰ ਜੀ ਐਸ ਐਚਓ ਨੂੰ ਛਾੜ ਪਈ ਜੀ ਤੇ ਉੱਥੇ ਉਹਨਾਂ ਨੂੰ ਹੁਣੀ ਬੇਲ ਕਰਾ ਕੇ ਆਏ ਆ ਸਾਰਿਆਂ ਦੀ ਬੇਲ ਦੇ ਮਗਰ ਅਸੀਂ ਲੱਗਾਂਗੇ ਲੜਾਈ ਲੜਾਂਗੇ ਕੇਸਾਂ ਅਸੀਂ ਤੱਕ ਜਿੰਨਾ ਤੱਕ ਕੋਸ਼ ਨਹੀਂ ਹੁੰਦੇ ਸਾਰੇ ਕੇਸ ਅਸੀਂ ਲੜਾਂਗੇ ਜਿਹੜੀ ਮੇ ਉਹ ਵਪਾਰੀਆਂ ਤੋਂ ਪੈਸੇ ਮੰਗਦੇ ਤੁਸੀਂ ਮੈਂ ਮੈਂ ਉਹੀ ਮੈਂ ਉਹੀ ਕਹਿਣਾ ਚਾਹਣਾ ਆ ਹੁਣ ਆ ਹੁਣ ਹਾਰ ਕੇ ਇੱਕ ਧਰਮੀ ਫੌਜੀ ਪਰਿਵਾਰ ਨੂੰ ਗੈਂਗਸਟਰ ਦਾ ਨਾਮ ਦੇਣਾ ਚਾਹੁੰਦੇ ਆ ਪਹਿਲੀ ਗੱਲ ਤਾਂ ਇਹਨੂੰ ਸ਼ਰਮ ਹੋਣੀ ਚਾਹੀਦੀ ਆ ਕੇਜਰੀਵਾਲ ਸਾਹਿਬ ਭਗਵੰਤ ਮਾਨ ਸਭ ਤੋਂ ਵੱਡੇ ਗੈਂਗਸਟਰ ਤੁਸੀਂ ਹੋ ਮੇਰੇ ਕੋਲੇ ਘੱਟ ਤੋਂ ਘੱਟ 100 ਇਹ ਜੇ ਫੋਟੇ ਬਟਾ ਜਿੱਥੇ ਲੋਕਾਂ ਨੇ ਮੈਨੂੰ ਕਿਹਾ ਕਿ ਕਿਵੇਂ ਫਰੋਤੀਆਂ ਮੰਗੀ ਜਾਣੀਆਂ ਤੁਸੀਂ ਬਿਲਡਰਾਂ ਤੋਂ ਪਰ ਏਕੜ ਕਰੋੜਾ ਕਰੋੜਾ ਰੁਪਏ ਲੈਨੇ ਹੋ ਤੁਸੀਂ ਲਾਇਸੈਂਸ ਪਾਸ ਕਰਨ ਵਾਸਤੇ ਕਰੋੜਾ ਰੁਪਏ ਲੈਨੇ ਹੋ ਆ ਸਾਰੇ ਇਹ ਤੋਂ ਵੱਡਾ ਗੈਂਗਸਟਰ ਕੌਣ ਹੋ ਸਕਦਾ ਹੈ ਕਿ ਤੁਸੀਂ ਪੈਸੇ ਪੁਲਿਸ ਭੇਜ ਕੇ ਪ੍ਰਸ਼ਾਸਨ ਭੇਜ ਕੇ ਉਹਨਾਂ ਨੂੰ ਪੈਸਾ ਸਟੋਰ ਕਰ ਰਹੇ ਹੋ ਆਹ ਹੈ ਅਸਲੀ ਗੈਂਗਸਟਰ ਤੇ ਧਰਮੀ ਫੌਜੀ ਪਰਿਵਾਰ ਉਹ ਹੈ ਜਿਹਨੇ ਆਪਣੇ ਕੌਮ ਖਾਤਰ ਆਪਣੀ ਆਪਣੇ ਧਰਮ ਖਾਤਰ ਸਾਰਾ ਕੁਰਬਾਨ ਕਰ ਦਿੱਤਾ ਦੇਖੋ ਮੈਂ ਇੰਨਾ ਕਹਿਣਾ ਚਾਹਣਾ ਆ ਜਿਹੜਾ ਪੰਜਾਬ ਸਰਕਾਰ ਕਰ ਰਹੀ ਹੈ ਪੰਜਾਬ ਪੁਲਿਸ ਕਰ ਰਹੀ ਹੈ ਮੈਨੂੰ ਲੱਗਦਾ ਹੈ ਹਿੰਦੁਸਤਾਨ ਵਿੱਚ ਇਹ ਜੀਆਂ ਧਜੀਆਂ ਕਾਨੂੰਨ ਦੀਆਂ ਕਿਸੇ ਨੇ ਨਹੀਂ ਉਡਾਈਆਂ ਜਿੰਨੀਆਂ ਪੰਜਾਬ ਦੀ ਪੁਲਿਸ ਨੇ ਉਡਾਈਆਂ ਮੈਂ ਪੰਜਾਬ ਪੁਲਿਸ ਨੂੰ ਬੇਨਤੀ ਕਰਨਾ ਚਾਹਣਾ ਹੈ ਆ ਬਾਹਰਲੇ ਲੁਟੇਰਿਆਂ ਨੂੰ ਦੇ ਕਹਿੰਦੇ ਜੋ ਕੰਮ ਕਰ ਰਹੇ ਹੋ ਬਹੁਤ ਬੁਰਾ ਕਰ ਰਹੇ ਹੋ ਤੇ ਜਿਹੜੇ ਲੋਕ ਜਿਹੜੇ ਅਫਸਰ ਆ ਹਿੱਸਾ ਪਾਉਣਗੇ ਤੇ ਅੱਗੇ ਪਾਉਂਦੇ ਰਹਿਣਗੇ ਮੇਰੇ ਤੋਂ ਇੱਕ ਵਾਦਾ ਲੈ ਲਿਓ ਉਹਨਾਂ ਨੂੰ ਕਾਨੂੰਨ ਦੇ ਦੇ ਸਾਹਮਣੇ ਆਉਣਾ ਪੈਣਾ ਫਿਰ ਬਾਅਦ ਚ ਨਾ ਕਿਓ ਕਿਉਂਕਿ ਬਾਅਦ ਪੋਲੀਟੀ ਨਹੀਂ ਹੋਣੀ ਤੁਸੀਂ ਹੈਰਾਨ ਰੱਖੋਗੇ ਬੱਚਿਆਂ ਨੂੰ ਅੰਦਰ ਕੀਤਾ ਜਾ ਰਿਹਾ ਹੈ ਇਹ ਜਿਹੜਾ ਵਰਕਰ ਨਹੀਂ ਮਿਲ ਰਿਹਾ ਉਹਦੀ ਘਰ ਵਾਲੀ ਨੂੰ ਅੰਦਰ ਉਹਦੀ ਮਾਤਾ ਨੂੰ ਅੰਨ ਚੱਕੀ ਲੱਗੇ ਆ ਇਹ ਤੋਂ ਮੜਾ ਕੀ ਹੋ ਸਕਦਾ ਹੈ ਕੋਈ ਨੈਤਿਕਤਾ ਹੁੰਦੀ ਆ ਤੁਸੀਂ ਜਿੱਤ ਗਏ ਹੋ ਧੱਕੇ ਨਾਲ ਜਿੱਤ ਗਏ ਹੋ ਜਿਹੜੀ ਤੁਹਾਡੀ ਬਕਲਾਟ ਆ ਦਿਖਾਉਂਦੀ ਹੈ ਕਿ ਤੁਸੀਂ ਛੋੜੇ ਦਿਲ ਚ ਸੈਟਿਸਫੈਕਸ਼ਨ ਨਹੀਂ ਹੋਈ ਜਿੱਤਣ ਦੀ ਕਿਉਂਕਿ ਤੁਹਾਨੂੰ ਪਤਾ ਕਿਵੇਂ ਜਿੱਤਿਓ ਇਸ ਕਰਕੇ ਤੁਸੀਂ ਸੋਚਦੇ ਹੋ ਕਿ ਕਾਲੀ ਵਰਕਰਾਂ ਦੇ ਉੱਤੇ ਅਸੀਂ ਪਰਚੇ ਦਾਂਗੇ ਇਹਨਾਂ ਨੇ ਸਾਰੇ ਪਿੰਡਾਂ ਵਿੱਚ ਰੇਡਾਂ ਮਾਰੀਆਂ ਪਿਛਲੇ 2 ਦਿਨਾਂ ਚ ਉਹਨੇ ਉੱਥੇ ਘਰਾਂ ਚੋਂ ਲੋਕਾਂ ਨੂੰ ਭਜਾਇਆ ਲੇਡੀਜ਼ ਨੂੰ ਭਜਾਇਆ ਬੱਚਿਆਂ ਨੂੰ ਭਜਾਇਆ ਅਦਾਲਤ ਨੇ ਐਸਐਚ ਅਦਾਲਤ ਜਿਹੜੇ ਐਸਐਚ ਅਦਾਲਤ ਨੇ ਐਸਐਚਓ ਨੂੰ ਝਾੜ ਪਾਈ ਕੀ ਆ ਕੋਈ ਕਾਨੂੰਨ ਹੈ ਬਗੈਰ ਕਿਸੇ ਚੀਜ਼ ਦੇ ਬੰਦੇ ਚੱਕੇ ਜਾਂਦੇ ਆ ਐਫਆਈਆਰ ਕਿਤੇ ਦੀ ਲਿਖ ਦਿੰਦੇ ਆ ਆ ਤਾਂ ਇਹ ਮਿਸ਼ਨ ਤੇ ਲੱਗੇ ਆ ਜਿਵੇਂ ਇਹਨਾਂ ਨੇ ਪੂਰੀ ਜ਼ਿੰਦਗੀ ਰਾਜ ਕਰਨਾ ਮੈਂ ਪੁਲਿਸ ਮੁਲਾਜ਼ਮਾ ਨੂੰ ਕਹਿਣਾ ਚਾਹਣਾ ਇੱਕ ਲਿਮਟ ਹੈ ਤੁਸੀਂ ਉਹ ਲਿਮਟ ਨਾ ਕਰਾਸ ਕਰੋ ਕਿਉਂਕਿ ਜੇ ਲਿਮਟ ਕਰਾਸ ਤੁਸੀਂ ਕਰੀ ਜਾਂਦੇ ਹੋ ਫਿਰ ਬਾਜ ਐਨਾ ਕਿਉਂ ਕਿ ਮਲਾਜ਼ਮ ਨਾਲ ਅਜੇ ਪੁਲਿਸ ਦੇ ਨਾਲ ਆ ਕੁਛ ਕੀਤਾ ਗਿਆ ਜਿਹੜੇ ਕਰਮੀਆਂ ਨੂੰ ਵੀ ਪਰੇਸ਼ਾਨ ਕੀਤਾ ਜਾ ਰਿਹਾ ਜਿਨ੍ਹਾਂ ਨੇ ਕੱਲ ਤੁਸੀਂ ਆ ਉਹੀ ਮੈਂ ਕਹਿੰਦਾ ਤੁਸੀਂ ਹਰਾਖ ਦੇਖ ਲਓ ਮੀਡੀਆ ਦੇ ਜਿਹੜੇ ਜਿਹੜੇ ਚੈਨਲ ਨੇ ਕਾਲੀ ਦਲ ਦੀ ਅਧੀ ਸਚਾਈ ਦੱਸੀ ਸੀ ਜੋ ਇਲੈਕਸ਼ਨ ਵਿੱਚ ਗੁੰਡਾ ਕਰਦੀ ਉਹ ਦਿਖਾਈ ਸੀ ਉਹਨਾਂ ਤੇ ਵੀ ਪਰਚਾ ਦਿੱਤਾ ਜਾ ਰਿਹਾ ਇੱਥੇ ਮੈਨੂੰ ਲੱਗਦਾ ਜਾਣਦਾ ਡੀਜੀਪੀ ਸਾਹਿਬ ਦੱਸ ਦੇ ਕਿ ਇੱਥੇ ਪੁਲਿਸ ਲਾ ਪੁਲਿਸ ਜਿਵੇਂ ਫੀਲ ਆਰਮੀ ਦਾ ਲਾ ਲੱਗ ਜਾਂਦਾ ਓਵੇਂ ਕੀ ਇੱਥੇ ਪੁਲਿਸ ਸਟੇਟ ਬਣਾਤੀ ਹੈ ਡੈਮੋਕ੍ਰੇਸੀ ਖਤਮ ਕਰਦੀ ਹੈ ਉਹਦੇ ਹਿਸਾਬ ਨਾਲ ਫਿਰ ਅਸੀਂ ਦੇਖਾਂਗੇ ਇਹਨਾਂ ਨੂੰ ਇਹਨਾਂ ਬੱਚਿਆਂ ਦੇ ਉੱਤੇ ਆਪਣੀ ਜਿੰਮੇਵਾਰੀ ਮੈਂ ਵਰਕਰਾਂ ਨੂੰ ਕਹਿਣਾ ਚਾਹਣਾ ਕੋਈ ਫਿਕਰ ਨਾ ਕਰੋ ਜਿੱਥੇ ਤੁਹਾਨੂੰ ਕੋਈ ਤੰਗੂਗਾ ਮੈਂ ਉੱਥੇ ਪਹੁੰਚੂਗਾ ਥੋੜੀ ਲੜਾਈ ਅਕਾਲੀ ਦਾ ਲੜੂਗਾ ਅੱਜ ਪਹਿਲੀ ਬੇਲ ਸਾਡੇ ਵਕੀਲ ਸਾਹਿਬ ਨੇ ਆ ਨਾਲ ਖੜੇ ਹੈ ਇਹਨਾਂ ਨੇ ਪਹਿਲੀ ਸਾਡੇ ਜਿਹੜੇ ਮੀਤ ਅਛੜੇ ਉਹ ਅੰਦਰ ਕੀਤਾ ਸੀ ਵਰਕਰ ਨੂੰ ਬਲਵਿੰਦਰ ਸਿੰਘ ਬਲਵਿੰਦਰ ਜੀ ਐਸਚਓ ਨੂੰ ਝਾੜਦੇ ਤੇ ਉੱਥੇ ਉਹਨਾਂ ਨੂੰ ਹੁਣੀ ਬੇਲ ਕਰਾ ਕੇ ਆਏ ਆ ਸਾਰਿਆਂ ਦੀ ਬੇਲ ਤੇ ਮਗਰ ਅਸੀਂ ਲੱਗਾਂਗੇ ਲੜਾਈ ਲੜਾਂਗੇ ਕਿਸਾਂ ਅਸੀਂ ਤੱਕ ਜਿੰਨਾ ਤੱਕ ਕੋਸ਼ ਨਹੀਂ ਹੁੰਦੇ ਸਾਰੇ ਕੇਸ ਅਸੀਂ ਲੜਾਂਗੇ ਜਿਹੜੇ ਮੇਲ ਉਹ ਵਪਾਰੀਆਂ ਤੋਂ ਪੈਸੇ ਮੰਗਦੇ ਕੋਈ ਜ਼ਿਕਰ ਮੈਂ ਮੈਂ ਉਹੀ ਮੈਂ ਉਹੀ ਕਹਿਣਾ ਚਾਹਣਾ ਅਸੀਂ ਕਹਿੰਦੇ ਆ ਹੁਣ ਆ ਹੁਣ ਹਾਰ ਕੇ ਇੱਕ ਧਰਮੀ ਫੌਜੀ ਪਰਿਵਾਰ ਨੂੰ ਗੈਂਗਸਟਰ ਦਾ ਨਾਮ ਦੇਣਾ ਚਾਹੁੰਦੇ ਆ ਪਹਿਲੀ ਗੱਲ ਤਾਂ ਇਹਨੂੰ ਸ਼ਰਮ ਹੋਣੀ ਚਾਹੀਦੀ ਹੈ ਕੇਜਰੀਵਾਲ ਸਾਹਿਬ ਭਗਵੰਤ ਮਾਨ ਸਭ ਤੋਂ ਵੱਡੇ ਗੈਂਗਸਟਰ ਤੁਸੀਂ ਹੋ ਮੇਰੇ ਕੋਲੇ ਘੱਟ ਤੋਂ ਘੱਟ 100 ਹੈ ਜੇ ਇਹੋਡੇ ਬਟਾ ਇਥੇ ਲੋਕਾਂ ਨੇ ਮੈਨੂੰ ਕਿਹਾ ਕਿ ਕਿਵੇਂ ਫਰੋਤੀਆਂ ਮੰਗੀਆਂ ਜਾਣੀਆਂ ਤੁਸੀਂ ਬਿਲਡਰਾਂ ਤੋਂ ਪਰ ਏਕੜ ਕਰੋੜਾ ਕਰੋੜਾ ਰੁਪਏ ਲੈਨੇ ਹੋ ਤੁਸੀਂ ਲਾਇਸੈਂਸ ਪਾਸ ਕਰਨ ਵਾਸਤੇ ਕਰੋੜਾ ਰੁਪਏ ਲੈਨੇ ਹੋ ਆ ਸਾਰੇ ਇਹ ਤੂੰ ਵੱਡਾ ਗੈਂਗਸਟਰ ਕੌਣ ਹੋ ਸਕਦਾ ਹੈ ਕਿ ਦੇਖੋ ਮੈਂ ਇੰਨਾ ਕਹਿਣਾ ਚਾਹਣਾ ਆ ਜਿਹੜਾ ਪੰਜਾਬ ਸਰਕਾਰ ਕਰ ਰਹੀ ਹੈ ਪੰਜਾਬ ਪੁਲਿਸ ਕਰ ਰਹੀ ਹੈ ਮੈਨੂੰ ਲੱਗਦਾ ਹੈ ਹਿੰਦੁਸਤਾਨ ਵਿੱਚ ਐ ਜੀਆਂ ਧਜੀਆਂ ਕਾਨੂੰਨੀਆਂ ਕਿਸੇ ਨੇ ਨਹੀਂ ਉਡਾਈਆਂ ਜਿੰਨੀਆਂ ਪੰਜਾਬ ਦੀ ਪੁਲਿਸ ਨੇ ਉਡਾਈਆਂ ਮੈਂ ਪੰਜਾਬ ਪੁਲਿਸ ਨੂੰ ਬੇਨਤੀ ਕਰਨਾ ਚਾਹਣਾ ਹੈ ਆ ਬਾਹਰਲੇ ਲੁਟੇਰਿਆਂ ਦੇ ਕਹਿਣ ਤੇ ਜੋ ਕੰਮ ਕਰ ਰਹੇ ਹੋ ਬਹੁਤ ਬੁਰਾ ਕਰ ਰਹੇ ਹੋ ਤੇ ਜਿਹੜੇ ਲੋਕ ਜਿਹੜੇ ਅਫਸਰ ਆ ਹਿਸਾਬ ਪਾਉਣਗੇ ਤੇ ਅੱਗੇ ਪਾਉਂਦੇ ਰਹਿਣਗੇ ਮੇਰੇ ਤੋਂ ਇੱਕ ਵਾਦਾ ਲੈ ਲਿਓ ਉਹਨਾਂ ਨੂੰ ਕਾਨੂੰਨ ਦੇ ਦੇ ਸਾਹਮਣੇ ਆਉਣਾ ਪੈਣਾ ਹੈ ਫਿਰ ਬਾਤ ਨਾ ਕਿਓ ਕਿਉਂਕਿ ਬਾਤ ਪੋਲੀਟੀ ਨਹੀਂ ਹੋਣੀ ਤੁਸੀਂ ਹੈਰਾਨ ਰੱਖੋਗੇ ਬੱਚਿਆਂ ਨੂੰ ਅੰਦਰ ਕੀਤਾ ਜਾ ਰਿਹਾ ਹੈ ਜਿਹੜੇ ਜਿਹੜਾ ਵਰਕਰ ਨਹੀਂ ਮਿਲ ਰਿਹਾ ਉਹਦੀ ਘਰਵਾਲੀ ਨੂੰ ਅੰਦਰ ਉਹਦੀ ਮਾਤਾ ਨੂੰ ਅੰਤ ਚੱਕੇ ਲੱਗੇ ਐ ਇਹ ਤੋਂ ਮੜਾ ਕੀ ਹੋ ਸਕਦਾ ਕੋਈ ਨੈਤਿਕਤਾ ਹੁੰਦੀ ਆ ਤੁਸੀਂ ਜਿੱਤ ਗਏ ਹੋ ਧੱਕੇ ਨਾਲ ਜਿੱਤ ਗਏ ਹੋ ਜਿਹੜੀ ਤੁਹਾਡੀ ਬਕਲਾਟ ਆ ਦਿਖਾਉਂਦੀ ਐ ਕਿ ਤੁਸੀਂ ਛੋੜੇ ਦਿਲ ਚ ਸੈਟੀਸਫੈਕਸ਼ਨ ਨਹੀਂ ਹੋਈ ਜਿੱਤਣ ਦੀ ਕਿਉਂਕਿ ਤੁਹਾਨੂੰ ਪਤਾ ਕਿਵੇਂ ਜਿੱਤੇ ਹੋ ਇਸ ਕਰਕੇ ਤੁਸੀਂ ਸੋਚਦੇ ਹੋ ਕਿ ਕਾਲੀ ਵਰਕਰਾਂ ਦੇ ਉੱਤੇ ਅਸੀਂ ਪਰਚੇ ਦੌਂਗੇ ਇਹਨਾਂ ਨੇ ਸਾਰੇ ਪਿੰਡਾਂ ਵਿੱਚ ਰੇਡਾਂ ਮਾਰੀਆਂ ਪਿਛਲੇ ਦੋ ਦਿਨਾਂ 'ਚ ਉਹਨੇ ਉੱਥੇ ਘਰਾਂ 'ਚੋਂ ਲੋਕਾਂ ਨੂੰ ਭਜਾਇਆ ਲੇਡੀਜ਼ ਨੂੰ ਭਜਾਇਆ ਬੱਚਿਆਂ ਨੂੰ ਭਜਾਇਆ ਅਦਾਲਤ ਨੇ ਅਦਾਲਤ ਜਿਹੜੇ ਐਸਐਚਓ ਨੇ ਝਾੜ ਪਾਈ ਕੀ ਆ ਕੋਈ ਕਾਨੂੰਨ ਹੈ ਬਿਨਾਂ ਕਿਸੇ ਚੀਜ਼ ਦੇ ਬੰਦੇ ਚੱਕੇ ਜਾਂਦੇ ਆ ਐਫਆਈਆਰ ਕਿਤੇ ਦੀ ਲਿਖ ਦਿੰਦੇ ਆ ਆ ਤਾਂ ਇਹ ਮਿਸ਼ਨ ਤੇ ਲੱਗੇ ਆ ਜਿਵੇਂ ਇਹਨਾਂ ਨੇ ਪੂਰੀ ਜ਼ਿੰਦਗੀ ਰਾਜ ਕਰਨਾ ਮੈਂ ਪੁਲਿਸ ਮੁਲਾਜ਼ਮਾਂ ਨੂੰ ਕਹਿਣਾ ਚਾਹਣਾ ਹੈ ਇੱਕ ਲਿਮਿਟ ਹੈ ਤੁਸੀਂ ਉਹ ਲਿਮਿਟ ਨਾ ਕਰਾਸ ਕਰੋ ਕਿਉਂਕਿ ਜੇ ਲਿਮਿਟ ਕਰਾਸ ਤੁਸੀਂ ਕਰੀ ਜਾਂਦੇ ਹੋ ਫਿਰ ਬਾਅਦ 'ਐ ਨਾ ਕਿਉਂ ਕਿ ਮੁਲਾਜ਼ਮ ਨਾਲ ਅਜੇ ਪੁਲਿਸ ਦੇ ਨਾਲ ਆਹ ਕੁਛ ਕੀਤਾ ਗਿਆ ਜਿਹੜੇ ਕਰਮੀਆਂ ਨੂੰ ਵੀ ਪਰੇਸ਼ਾਨ ਕੀਤਾ ਜਾ ਰਿਹਾ ਜਿਨ੍ਹਾਂ ਨੇ ਤੁਸੀਂ ਆਹ ਉਹ ਹੀ ਮੈਂ ਕਹਿੰਦਾ ਤੁਸੀਂ ਹਰ ਆਖ ਦੇਖ ਲਓ ਮੀਡੀਆ ਦੇ ਜਿਹੜੇ ਜਿਹੜੇ ਚੈਨਲ ਨੇ ਕਾਲੀ ਦਲ ਦੀ ਦੀ ਸਚਾਈ ਦੱਸੀ ਸੀ ਜੋ ਇਲੈਕਸ਼ਨ ਵਿੱਚ ਗੁੰਡਾ ਕਰਦੀ ਉਹ ਦਿਖਾਈ ਸੀ ਉਹਨਾਂ ਤੇ ਵੀ ਪਰਚਾ ਦਿੱਤਾ ਜਾ ਰਿਹਾ ਹੈ ਇੱਥੇ ਮੈਨੂੰ ਲੱਗਦਾ ਜਾਂ ਤਾਂ ਡੀਜੀਪੀ ਸਾਹਿਬ ਦੱਸ ਦੇ ਕਿ ਇੱਥੇ ਪੁਲਸ ਲਾਅ ਪੁਲਸ ਜਿਵੇਂ ਫੀਲ ਆਰਮੀ ਦਾ ਲਾਅ ਲੱਗ ਜਾਂਦਾ ਹੈ ਉਵੇਂ ਕੀ ਇੱਥੇ ਪੁਲਸ ਸਟੇਟ ਬਣਾਤੀ ਹੈ ਡੈਮੋਕ੍ਰੇਸੀ ਖਤਮ ਕਰਦੀ ਹੈ ਉਹਦੇ ਹਿਸਾਬ ਨਾਲ ਫਿਰ ਅਸੀਂ ਦੇਖਾਂਗੇ ਇਹਨਾਂ ਨੂੰ ਇਹਨਾਂ ਬੱਚਿਆਂ ਦੇ ਉੱਤੇ ਪਾਰਟੀ ਦੇ ਨਾਮ ਮੈਂ ਵਰਕਰਾਂ ਨੂੰ ਕਹਿਣਾ ਚਾਹਣਾ ਕੋਈ ਫਿਕਰ ਨਾ ਕਰੋ ਜਿੱਥੇ ਤੁਹਾਨੂੰ ਕੋਈ ਤਾਂਗੂਗਾ ਮੈਂ ਉੱਥੇ ਪਹੁੰਚੂਗਾ ਥੋੜੀ ਲੜਾਈ ਅਕਾਲੀ ਦਾ ਲੜੂਗਾ ਅੱਜ ਪਹਿਲੀ ਵੇਲ ਸਾਡੇ ਵਕੀਲ ਸਾਹਿਬ ਨੇ ਆ ਨਾਲ ਖੜੇ ਆ ਇਹਨਾਂ ਨੇ ਪਹਿਲੀ ਹੀ ਸਾਡੇ ਜਿਹੜੇ ਮੀਦ ਅੱਛੜੇ ਉਹ ਅੰਦਰ ਕੀਤਾ ਸੀ ਵਰਕਰ ਨੂੰ ਬਲਵਿੰਦਰ ਸਿੰਘ ਬਲਵਿੰਦਰ ਜੀ ਐਸ ਐਚਓ ਨੂੰ ਝਾੜ ਪਈ ਤੇ ਉੱਥੇ ਉਹਨਾਂ ਨੂੰ ਹੁਣੀ ਬੇਲ ਕਰਾ ਕੇ ਆਏ ਆ ਸਾਰਿਆਂ ਦੀ ਬੇਲ ਤੇ ਮਗਰ ਅਸੀਂ ਲੱਗਾਂਗੇ ਲੜਾਈ ਲੜਾਂਗੇ ਕਿਸਾ ਅਸੀਂ ਤੱਕ ਜਿੰਨਾ ਤੱਕ ਕਾਸ਼ ਨਹੀਂ ਹੁੰਦੇ ਸਾਰੇ ਕੇਸ ਅਸੀਂ ਲੜਾਂਗੇ ਜਿਹੜੇ ਨੇ ਉਹ ਵਪਾਰੀਆਂ ਤੋਂ ਪੈਸੇ ਮੰਗਦੇ ਤੁਸੀਂ ਮੈਂ ਮੈਂ ਉਹੀ ਮੈਂ ਉਹੀ ਕਹਿਣਾ ਚਾਹਣਾ ਆ ਅਸੀਂ ਕਹਿੰਦੇ ਆ ਹੁਣ ਆ ਹੁਣ ਹਾਰ ਕੇ ਇੱਕ ਧਰਮੀ ਫੌਜੀ ਪਰਿਵਾਰ ਨੂੰ ਗੈਂਗਸਟਰ ਦਾ ਨਾਮ ਦੇਣਾ ਚਾਹੁੰਦੇ ਆ ਪਹਿਲੀ ਗੱਲ ਤਾਂ ਇਹਨੂੰ ਸ਼ਰਮ ਹੋਣੀ ਚਾਹੀਦੀ ਆ ਕੇਜਰੀਵਾਲ ਸਾਹਿਬ ਭਗਵੰਤ ਮਾਨ ਸਭ ਤੋਂ ਵੱਡੇ ਗੈਂਗਸਟਰ ਤੁਸੀਂ ਹੋ ਮੇਰੇ ਕੋਲੇ ਘੱਟ ਤੋਂ ਘੱਟ 100 ਹੈ ਜੇ ਤੁਹਾਡੇ ਬਟਾ